ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੇ ਦੁੱਧ ਦੇ ਡਰਮ ਲਾਇਆ ਬਾਈ ਸੋਨੂ ਤੇ ਬਾਕੀ ਦੀ ਜਾਣਕਾਰੀ ਲੈਣੇ ਆ ਬਾਈ ਦੇ ਕੋਲੋਂ।
ਲੈ ਲੈ ਪੁੱਤ, ਟਾਈਮ ਕਹਾਂ ਕਰ ਦੋ ਵੱਡਿਆ ਨਹੀਂ।
ਕੋਈ ਗੱਲ ਨਹੀਂ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਭਾਜੀ, ਵਧੀਆ।
ਚਲੋ ਵਧੀਆ ਹੀ ਚਾਹੀਦਾ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। Phone number?
ਹਾਂਜੀ, 9816965751।
ਠੀਕ ਹੈ। ਲਓ ਜੀ, ਅੱਜ ਵੱਡੇ ਟੈਂਕਰ ਹੀ ਦਿਖਾਉਣੇ ਤੁਹਾਨੂੰ ਆਪਾਂ। ਬਾਈ ਦੱਸਿਓ ਪਹਿਲੇ ਨੰਬਰ ਤੇ ਵਾਲੀ ਝੋਟੀ।
ਪਹਿਲੇ ਨੰਬਰ ਦੀ ਸੂਈ ਜੇ ਭਾਈ ਤਾਜੀ।
ਅੱਛਾ ਜੀ।
ਉਹ ਇਹਨੂੰ ਉਹਦਾ 8-10 ਦਿਨ ਹੋ ਗਏ ਸੂਈ ਨੂੰ, ਉਹ ਕੱਟਾ ਦਾ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ, ਟੇਢੇ ਕੱਦ ਵਾਲਾ ਮੱਥੇ ਤੇ ਆ ਗਿਆ।
ਤੇ ਝੋਟੀ ਭਾਜੀ ਪਹਿਲਾ ਸੂਆ, ਪਰ ਠੰਡੀ ਧੀਰੀ ਇੰਨੀ ਜ਼ਿਆਦੀ ਆ ਉਹ ਏਦਾਂ ਹੀ ਇਹਦੇ ਕਿਆ ਬਾਤਾਂ ਕਰੇ ਝੋਟੀ ਦੀਆਂ।
ਲਓ ਜੀ, ਬਾ ਕਮਾਲ ਹੋਈ ਆ। ਲਓ ਜੀ, ਪਿੱਛੇ।
ਪਰ ਕਿਸੇ ਵੀਰ ਨੇ ਜਿਹਦੇ ਕੋਲ ਲਈ ਨਾ, ਪਰ ਉਹਨੇ ਆਂਦਾ ਭਾਜੀ ਮੈਂ ਮੁਰਕੀਆਂ ਦੇ ਦੇ ਦੇਸੀ ਘਿਓ ਦੇ ਦੇ ਝੋਟੀ ਪਾਲੀ ਆ।
ਹਾਂਜੀ। ਅੱਛਾ ਜੀ।
ਇਹ ਪਤਾ ਤੁਹਾਨੂੰ ਡੰਗਰ ਜਾ।
ਨਹੀਂ, ਸਾਂਭ ਕੀਤੀ ਆ ਭਰਾ ਨੇ, ਚਲੋ ਉਹਨੇ ਵੀਡੀਓ ਵੇਖਣੀ ਆ, ਦਿਲੋਂ ਧੰਨਵਾਦ ਉਹਦਾ ਵੀ, ਚੰਗੀ ਸਾਂਭ ਕੀਤੀ ਆ।
ਪਰ ਵੇਖੋ ਬੇਲ ਵੇਖੋ ਕਿੱਡੀ ਲੰਮੀ ਜੇ, ਬੇਲ ਵੇਖੋ ਤੁਸੀਂ ਝੋਟੀ ਦੀ,
ਕਰੋ ਜੀ ਚੈੱਕ। ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਹੈ ਨਾ, ਰਸ਼ੀਆਂ ਟੈਂਕ ਆ।
ਮੰਜਾ ਡਾਲੋ ਉੱਤੇ ਵੇਖੋ।
ਬਾਈ ਕਿੰਨਾ ਕੁ ਦੁੱਧ ਆ ਜੇ?
ਦੁੱਧ ਭਾਈ ਕੋਈ 8 ਕਿਲੋ ਹੋਊਗਾ, 8 ਤੋਂ ਘੱਟ ਹੀ ਹੋਊਗਾ ਭਾਈ।
ਅੱਛਾ ਜੀ।
ਦੁੱਧ ਤੇ ਹੁਣ ਚੜੂਗੀ ਹੌਲੀ ਹੌਲੀ।
ਠੀਕ ਆ, ਠੀਕ ਆ, ਠੀਕ ਆ। ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕਰ ਜੂਗੀ?
ਦੁੱਧ ਭਾਈ ਇਹਨੂੰ 12-13 ਕਿਲੋ ਕੀ ਹੁੰਦਾ ਜੀ ਮਾਈ ਬਾਅਦ।
ਠੀਕ ਆ, ਠੀਕ ਆ। ਲਓ ਜੀ, ਟੈਂਕੀ ਆ ਦੁੱਧ ਦਾ, ਬਾਕੀ ਡਰਮ ਜੇ ਕੋਈ ਚੰਗੀ ਸੇਵਾ ਕਰ ਲੂਗਾ। ਥਣ ਭਾਂਡਾ ਜਿਹੜਾ ਬਹੁਤ ਹੀ
ਭਾਈ ਯਾਰ ਵੇਖੋ ਤੁਸੀਂ ਕੀ ਚੀਜ਼ਾਂ ਜੇ, ਕੀ ਰੱਬ ਨੇ ਰੰਗ ਲਾਏ ਨੂੰ ਪਾਲੀ ਇਹਨੂੰ।
ਬਿਲਕੁਲ ਬਿਲਕੁਲ ਜੀ, ਬਹੁਤ ਹੀ ਚੰਗੀ ਸਾਂਭ ਕੀਤੀ ਆ। ਤੇ ਪਿੱਛੇ ਜਵਾਕ ਵੀ ਚਲੋ ਪਲਿਆ, ਬਾਕੀ ਰਾਜੀ ਆ।
ਇਹ ਸਿੱਧੀ ਤੋਂ ਗੋਇਆ ਯਾਰ।
ਠੀਕ ਆ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ।
ਇਹ ਨਹੀਂ ਭਾਈ ਆਪਾਂ ਉੱਥੇ ਪਾਵਾਂਗੇ ਥੱਲੇ।
ਅੱਛਾ ਜੀ।
ਬੇਲ ਵੇਖੋ ਕਿੱਡੀ ਲੰਮੀ ਜਾ ਵੇਖੋ।
ਠੀਕ ਆ, ਠੀਕ ਆ। ਲਓ ਜੀ, ਐਨ ਠੰਡੀ ਧੀਰੀ ਆ, ਭਾਵੇਂ ਅੱਧ ਵਿੱਚ ਘਰ ਵਿਹੜੇ ਦੇ ਖਿਲਾਰ ਕੇ ਚਵਾਈ ਕਰ ਲਓ।
ਲੋ ਪੁੱਤ ਲੋਇਆ ਹੁਣ ਇੱਧਰ ਆ, ਇੱਧਰ ਪਿੱਛੇ ਲੱਤ।
ਆਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਘੱਟ।
ਇਹ ਮਾਲ ਇੱਥੇ ਮਿਲਣਾ ਭਾਜੀ, ਇੱਥੋਂ ਹੀ ਮਾਲ ਮਿਲਣਾ ਯਾਰ ਵਾਲੇ।
ਬਿਲਕੁਲ ਬਿਲਕੁਲ ਜੀ। ਲਓ ਜੀ, ਇਹ ਸੋਨੂ ਬਾਈ ਦੇ ਅੱਡੇ ਤੋਂ ਮਿਲੂਗਾ ਮਾਲ, ਠੰਡੀਆਂ ਤੇ ਧੀਰੀਆਂ।
ਏਦਾਂ ਵੇਖੋ,
ਕਰੋ ਜੀ ਚੈੱਕ, ਕਿਆ ਬਾਤਾਂ ਨੇ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ ਤੇ ਕੱਦ ਵਜਨ ਜਿਹੜਾ ਬਹੁਤ ਹੀ ਤਗੜਾ ਵਾ।
ਇੱਧਰ ਵੇਖ ਲਓ ਭਾਜੀ, ਕਿ ਕਈ ਡੰਗਰ ਇੱਥੇ ਆਉਣਗੇ, ਇੱਥੇ ਡੰਗਰ ਆਉਂਦੇ ਕਈ।
ਅੱਛਾ ਜੀ। ਹਾਂਜੀ ਹਾਂਜੀ।
ਆਹ ਵੇਖ ਲਓ, ਇੱਧਰ ਵੇਖੋ,
ਲਓ ਜੀ, ਬਹੁਤ ਹੀ ਜ਼ਿਆਦਾ ਹਾਈਟ ਆ ਬਾਈ। ਦੰਦਾਂ ਜਿਹਾ ਕਿ ਦੰਦਾਂ ਪਿਓ ਜਵਾਨ?
ਇਹ ਮੇਰਾ ਜਵਾਨ ਹੀ ਨਹੀਂ ਭਾਜੀ,
ਠੀਕ ਹੈ, ਠੀਕ ਹੈ, ਠੀਕ ਹੈ,
ਜਵਾਨ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜਾ ਜਿਹੜਾ ਐਨ ਮੰਜਾ ਡੈਂਦਾ ਵਾ, ਬਹੁਤ ਹੀ ਚੰਗੀ ਸਾਂਭ ਕੀਤੀ ਆ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਇਹ ਪਲੀ ਬੜੀ ਪਲੀ ਕਿੱਥੇ ਸਾਂਭ ਛੱਡੀ ਗਏ ਵੀਰ ਨੇ। ਵੇਖੋ
ਬਾਈ ਇਹਦਾ ਹਰ ਮੁੱਲ?
ਮੁੱਲ ਤੇ ਭਾਈ ਉਹ ਮੈਲੇ ਮੂਲੇ ਦੀ ਤੁਹਾਨੂੰ ਪਤਾ ਆ ਜੂਗੀ, ਦੁੱਧ ਤੇ ਚੜਨਾ ਵਾ ਉਹਦਾ ਰਵਾ ਹੀ ਇਦਾਂ ਦਾ ਤੇ ਭਾਈ ਮੈਂ ਦੁੱਧ ਤੇ ਹੌਲੀ ਹੌਲੀ ਡੰਗਰ ਸਾਡੇ ਚੜ੍ਹਦੇ ਨੇ, 15 20 ਜਦੋਂ ਮੈਲੇ ਮੂਲੇ ਦੇ ਆ ਜਾਂਦੇ ਆ।
ਹਾਂਜੀ। ਨਹੀਂ ਚਲੋ ਉਹਦੇ ਸਾਰੇ ਭਰਾ ਨੂੰ ਪਤਾ ਵਾ ਕਿ 20 ਤੋਂ 25 ਦਿਨ ਦੇ ਵਿੱਚ ਮਹਾਂ ਪੀਕ ਲੈਵਲ ਤੇ ਹੁੰਦੇ ਆ।
ਹਾਂ, ਇਹਦਾ ਭਾਈ ਮੁੱਲ ਮੈਂ ਕਰਦਾ 1 ਲੱਖ 5।
ਅੱਛਾ ਜੀ।
ਹਾਂ,
ਕਰੀਏ ਜਮਾਨ ਤਾਣ।
ਦੇ ਦਈਏ, ਦੋ ਛੋਟ ਕਰ ਦਈਏ।
ਕਰ ਦਈਏ ਜਾਇਜ਼ ਹੀ ਜਾਣ ਦਈਏ।
ਦੱਸੋ ਤੁਸੀਂ।
ਲੱਖੋਂ ਮੈਂ ਕਹਿੰਦਾ ਘੱਟ ਹੀ ਥੋੜਾ ਜਿਹਾ, ਲੱਖੋਂ ਦੋ ਛੱਡ ਦਈਏ।
ਦੱਸੋ। ਭਾਈ ਪੰਜ ਪੂਰਾ ਛੱਡ ਦੇ।
ਅੱਛਾ ਜੀ।
95,000 ਦੀ ਝੋਟੀ ਦਵਾਂਗੇ, ਪਰ ਝੋਟੀ ਜਿਹੜਾ ਲੈ ਗਿਆ ਨਾ, ਕਰੂ ਯਾਦ ਹੀ ਵਾਕਈ ਝੋਟੀ ਕਿੱਥੋਂ ਲੈਂਦੀ ਹੈ।
ਅੱਛਾ ਜੀ। ਹਾਂਜੀ। ਨਹੀਂ ਨਹੀਂ, ਇਹ ਬਿਲਕੁਲ ਖੁਰਲੀ ਦਾ ਸ਼ਿੰਗਾਰ ਆ।
ਪਰ ਇਹ ਨਹੀਂ ਉਹ ਨਸਲਾ ਇਦਾਂ ਨਹੀਂ ਨਸਲਾ ਵੇਖੋ, ਇਹਦੀ ਕੋਈ ਠੰਡੀ ਧੀਰੀ ਹੈ, ਜਿੱਥੇ ਮਰਜ਼ੀ ਰਸਾ ਕਰੋ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਖੁਰਲੀ ਦਾ ਸ਼ਿੰਗਾਰ ਹੈ ਤੇ ਘਰ ਦੀ ਰੌਣਕ ਬਣ ਜਾਊਗੀ ਝੋਟੀ।
ਆ ਵੇਖੋ, ਇੱਧਰ ਵੇਖੋ, ਇਹ ਨਹੀਂ ਕੋਈ ਉਹਦਾ ਸ਼ੁਕਰ ਆ ਜਾਂ ਇਦਾਂ ਇੰਨਾ
ਚੈੱਕ ਕਰ ਸਕਦੇ, ਬਾਕੀ ਹੈ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ।
ਪਲੀ ਜੰਮੀ ਆ। ਲੋ ਵੇਖੋ ਕੀ ਰੰਗ ਲਾਏ ਨੇ।
ਬਿਲਕੁਲ ਬਿਲਕੁਲ ਜੀ, ਹੈ ਨੀਲੀ ਦਾ ਥੋੜਾ ਪੱਖ ਰੱਖ ਰਹੀ ਹੈ।
ਆਹ
ਬਾਕੀ ਫੇਰ ਦਰਸ਼ਨ ਕਰਾ ਦਿੰਦੇ, ਝੋਟੀ ਵੀ ਬਾ ਕਮਾਲ ਹੋਈ ਪਈ ਆ।
ਪਲੀ ਵੱਲੋਂ ਵੇਖੋ ਤੁਸੀਂ, ਮੈਂ ਪਲੀ ਤੋਂ ਰਾਣ ਦੇ ਬੇਲ ਵੇਖੋ ਕਿੰਨੀ ਲੰਮੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਤੇ ਵੇਲ ਵੂਲ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਹੈ ਝੋਟੀ ਦੀ। ਬਾਈ ਲਿਆਂਦਾ ਨਗੀਨੇ ਕੱਢ ਕੱਢ ਕੇ, ਪਤਾ ਨਹੀਂ ਕਿਹੜੇ ਏਰੀਏ ਦੇ ਵਿੱਚੋਂ।
ਇੱਧਰ ਲਿਆਓ ਕੈਮਰਾ ਭਲਾ ਯਾਰ ਮਾੜਾ, ਇੱਧਰ ਲਿਆਓ ਇੱਕ ਮਿੰਟ। ਇੱਧਰੋਂ ਡੰਗਰ ਦੀਦੇ ਭਲਾ, ਦੂਜੇ ਮਾੜਾ ਕੈਮਰਾ ਮਾਰੋ ਦੂਰੋਂ, ਦੂਜੇ ਡੰਗਰ ਦੀਦੇ ਭਲਾ ਇੱਧਰ ਬੱਧੇ।
ਲੋ ਜੀ, ਚੈੱਕ ਕਰ ਸਕਦੇ ਜੀ। ਬਾਕੀ ਨਹੀਂ ਉਤਰਾ ਹੀ ਪਤਾ ਲੱਗਣ ਡਿਆ ਬਾਈ, ਵੀਡੀਓ ਦੇ ਵਿੱਚ ਡਬਲ ਆ ਕੇ ਦਿਖੂਗੀ, ਬੇਸ਼ੱਕ ਵੀਡੀਓ ਦੇ ਵਿੱਚ ਤੁਹਾਨੂੰ ਘੱਟ ਨਜ਼ਰ ਆਉਂਦੀ ਹੋਵੇ।
ਹਾਂ, ਇਹ ਨਾ ਕੋਈ ਵੀਰ ਕਵੇ ਵੀਡੀਓ ਇੱਥੇ ਆਣ ਕੇ ਵੇਖੇ, ਕਿਰਾਇਆ ਮੇਰਾ ਉਹਦੀ ਝੋਟੀ ਹੈ, ਜੇ ਝੋਟੀ ਵੱਡੀ ਨਾ ਹੋਵੇ ਤੇ।
ਠੀਕ ਹੈ, ਠੀਕ ਆ। ਲਓ ਜੀ, 95,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ?
ਵੇਖੋ ਮਾੜਾ ਮਾਰੋ ਕੈਮਰਾ ਅਗਲੇ ਬੰਨੇ ਵੇਖੋ, ਬਿਰਲਾ ਲਾਗੇ ਕਰਕੇ ਮਾਰ ਦੋ, ਕੁਛ ਨਹੀਂ ਆ ਵਧੀਆ।
ਠੀਕ ਹੈ। ਨਹੀਂ ਕੋਈ ਨਹੀਂ, ਆਪਾਂ ਇੱਧਰ ਕਰ ਲਈਏ, ਫੇਰ ਐਂਡ ਤੇ ਕਰਾ ਦਿੰਦੇ ਦਰਸ਼ਨ। ਭਈਆ ਦੱਸਿਓ ਝੋਟੀ ਬਾਰੇ ਤੁਸੀਂ 2 ਨੰਬਰ ਤੇ।
ਚਲੋ ਇਹ ਭਾਈ ਪਰਸੋਂ ਸੂਈ ਜੇ, 8 ਕਿਲੋ ਬੋਲਾ, ਭਾਵੇਂ ਤੇ ਕੋਈ ਬੋਲਾ ਬਣਾ ਕੇ ਲੈ ਜੇ, ਜੇ ਬੋਲਾ ਬਣੂ ਲੈ ਜੇ, ਜੇ ਨਾ ਬੋਲਾ ਬਣੂ ਰਹਿਣ ਦੇ।
ਅੱਛਾ ਜੀ। ਠੀਕ ਆ। ਅੱਛਾ ਜੀ।
ਵੇਖੋ
ਲਓ ਜੀ, ਐਨ ਮਣੀ ਪਈ ਆ ਚੈਫ ਗਾਵਾਂ।
ਇਹਦੀ ਵੀ ਗਰੰਟੀ ਜੇ 13-14 ਕਿਲੋ ਦੀ ਆਈ ਜੇ।
ਬਾਈ ਸੂਆ ਏ?
ਸੂਆ ਦੂਜਾ, ਗਰੰਟੀ ਇਹਦੀ ਫੁੱਲ ਭਾਈ, ਗਰੰਟੀ ਆਪਾਂ ਦੇਈ ਜਾਂਦੇ ਨਾ, ਪਰ ਕੋਈ ਮੇਰਾ ਵੀਰ ਖਲ ਪਾਵੇ, ਵੰਡ ਪਾਵੇ, ਗਰੰਟੀਆਂ ਫੇਰ ਹੀ ਜੇ।
ਸੂਆ ਦੂਸਰਾ, ਐਨ ਜੈਡ। ਹਾਂਜੀ। ਫੇਰ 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 ਫੇਰ
ਇਹਦੀ ਆਪਾਂ ਜਾ ਕੇ ਜੂੜ ਦਾ ਕਿੱਕਰ ਦਾ ਰੱਖ, ਗਰੰਟੀਆਂ ਉਸ ਵੀਰ ਦੀਆਂ ਵਾ।
ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ ਆ ਬਾਈ, ਫੁੱਲ ਸੇਵਾ ਕਰਨੀ ਪੈਂਦੀ ਹੈ ਜੇ ਦੁੱਧ ਦੀ ਬਾਲਟੀ ਭਰਨੀ ਆ ਤੇ। ਸੂਆ ਦੂਸਰਾ।
ਜਿਹੜਾ ਭਲਵਾਨ ਖਾੜੇ 'ਚ ਵੜਦਾ, ਖੁਰਾਕਾਂ ਖਾਣੀਆਂ ਪੈਂਦੀਆਂ।
ਬਾਈ ਦੁੱਧ ਕਿੰਨਾ ਦੱਸਿਆ ਇਸ ਟਾਈਮ ਮੇਰੇ ਕੋਲ?
ਹਾਂਜੀ, ਦੁੱਧ ਨੂੰ 8 ਕਿਲੋ ਦੁੱਧ ਚਵਾ।
ਕਿੰਨਾ ਬੋਲਾ ਜੇ? ਠੀਕ ਆ। ਲਓ ਜੀ, 8 ਲੀਟਰ ਜਿਹੜਾ ਬੌਲਾ ਹੀ ਆ ਜੇ, ਤੇ ਸੂਈ ਨੂੰ ਕੋਈ 2-3 ਦਿਨ ਦੇ ਆਸ-ਪਾਸ ਟਾਈਮ ਹੈਗਾ ਵਾ।
ਇਹਦਾ ਉਹ ਜੇ ਬੱਚਾ ਤੇ ਕੱਟਾ ਜੀ।
ਕੱਟੀ ਕੱਟਾ ਏ? ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਵੀ ਪਿੱਛੇ।
ਵੇਖੋ ਭਲਵਾਨ ਹੀ ਤੁਰਦੀ ਨੇ ਸਾਨਾਂ ਨੂੰ ਆ ਜੀ।
ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਆ ਗਿਆ ਤੇ ਪਿੰਡੇ ਦੇ ਨਾੜਾ ਨੂੜਾ ਵੀ ਕਾਫੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਵਾ। ਕਰ ਸਕਦੇ ਜੀ ਚੈੱਕ। ਤੇ ਇਸ ਟਾਈਮ ਜਿਹੜਾ 8 ਲੀਟਰ ਅਜੇ ਬੌਲਾ ਹੀ ਬੌਲਾ। ਬਾਈ ਕਿੰਨਾ ਭਰ ਜੂਗੀ ਦੁੱਧ, ਕਿੰਨਾ ਭਰ ਜੂ?
ਜੀ? ਦੁੱਧ ਭਾਈ ਝੋਟੀ 13-14 ਕਿਲੋ ਚਵਾਊਗੀ ਤੇ ਝੋਟੀ ਕਰਤੂਤ ਵਾਲੀ ਆ, ਯਾਦਗਾਰ ਆ, ਬਰੀਡ ਬੂਟ ਚੰਗੀ ਝੋਟੀ ਦੀ, ਆਮ ਕੋਈ ਦੂਜੀ ਦੇ ਨਸਲ ਜਾਤ ਦੇਸੀ ਦੇ ਨਹੀਂ ਦਾ।
ਠੀਕ, ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਦੇਖੋ
ਲਓ ਜੀ, 13-14 ਲੀਟਰ ਦੁੱਧ ਭਰੂਗੀ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਜਿਹੜਾ ਸਫਾਈਆਂ ਦੇ ਵਿੱਚ ਆ, ਨਾੜਾਂ ਨੂੜਾਂ ਵੀ ਆ ਗਈਆਂ ਵਾ ਤੇ ਬਾਕਮਾਲ ਹੀ ਹੋਈ ਪਈ ਇਹ ਵੀ।
ਵੇਖੋ ਬਹਾਨਾ ਵੇਖੋ, ਲਾਗੇ ਮਾਰੋ ਬੜਾ ਕੈਮਰਾ।
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੈਂ ਤਾਂ ਸੇਮ ਹੀ ਕਰਦੀ ਹੈ 95 ਫਿਰ ਮੈਂ ਦੱਸ ਦੋ ਜੀ।
ਨਹੀਂ ਕਰੀਏ ਇਹਦਾ ਮਾਨਤਾਨ।
ਇਹ ਭਾਜੀ ਹਾਂ ਨਾ ਹੀ ਭਾਵੇਂ ਦਾ ਮੁੱਲ 95 ਕਰੀਏ, 96 ਕਰੀਏ, 90,000 ਚੋਂ 500 ਛੋੜ ਹੀ ਹੋਣੀ ਜੀ ਬਸ।
ਅੱਛਾ ਜੀ। ਹੋਰ ਕਰ ਦਿਓ।
90,000 ਚੋਂ 500 ਛੋੜ ਹੀ ਹੋਣੀ ਬਸ।
500 ਹੋਰ ਕਰਦੇ।
ਹਜ਼ਾਰ ਕਰਦੇ ਪੂਰੀ।
ਹਜ਼ਾਰ ਘੱਟ 90 ਦੀ ਭਾਈ ਦਵਾਂਗੇ।
ਠੀਕ ਹੈ, ਲਓ ਜੀ, ਇੱਕ ਘੱਟ 90,000 ਦੀ ਤੇ ਝੋਟੀ ਇਹ ਵੀ ਚੰਗੀ ਆ। ਚਲੋ ਬਾਕੀ ਕੋਈ ਚੰਗੀ ਸੇਵਾ ਕਰਨ ਵਾਲਾ ਸੱਜਣ ਖੜੇ।
ਉਹਦਾ ਮੁੱਲ ਵੀਰ ਦੀ ਸੇਵਾ ਚੰਗੀ ਆਵੇ ਤੇ ਖੁੱਲੇ ਲਿਆਓ ਕੈਮਰਾ। ਆਹ ਵੇਖੋ, ਤੂੜੀਆਂ ਸੁੱਕੀ ਖਾਈ ਜਾਂਦੀਆਂ ਕਰਮਾਂ ਵਾਲੀਆਂ ਤੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਚਾਰੂ ਚੂਰੂ ਜਿਹੜੇ ਬਹੁਤ ਹੀ ਚੰਗੇ ਆ।
ਇਹਦੀ ਮੇਰੀ ਭਾਜੀ ਇੰਨੀ ਗਰੰਟੀ ਆ, ਕਿਸੇ ਦੇ ਘਰ ਜਾ ਕੇ ਕੋਈ ਚਰਾਂਦ ਹੋਵੇ ਵੀ, ਕਿਸੇ ਦੇ ਘਰ ਜਾ ਕੇ ਚੁਗੇ ਨਾ, ਕਿਸੇ ਦੇ ਘਰ ਜਾ ਕੇ ਤੂੜੀ ਸੁੱਕੀ ਨਾ ਖਾਵੇ, ਉਹ ਆਪਣੀ ਫੁੱਲ ਗਰੰਟੀ, ਇੰਨੀ ਗਰੰਟੀ ਕੋਈ ਦਿੰਦਾ ਨਹੀਂ ਉਹਦਾ ਵੀਡੀਓ ਸਾਰੀ ਭਾਵੇਂ ਵੇਖ ਲੈਣ।
ਅੱਛਾ ਜੀ। ਠੀਕ ਆ। ਅੱਛਾ। ਹਾਂਜੀ। ਬਿਲਕੁਲ ਬਿਲਕੁਲ। ਬਈ ਆ ਤੀਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਇਹ ਪਰਸੋਂ ਸੂਈ ਜੇ, ਇਹਦੀ GHR ਦੀ ਵੀਡੀਓ ਆਪਣੇ ਕੋਲ ਪ੍ਰੋਪਰ ਪਈ ਸਾਰੀ।
ਅੱਛਾ ਜੀ। ਠੀਕ ਆ ਜੀ।
ਹਾਂ, ਪਰਸੋਂ ਸੂਈ ਹੈ ਭਾਈ, ਝੋਟੀ ਮੇਰੀ ਔਰ ਕਰ ਜੇ, ਇਹ ਮਾੜੀ ਮਾੜੀ ਭਲਾ ਹੈਗੀ ਜੇ।
ਲਓ ਜੀ, ਇਹ ਵੀ ਤਾਜੀ ਸੂਈ ਆ। ਅੱਛਾ ਜੀ। ਠੀਕ ਆ। ਇਹ ਕੋ ਕਿੰਨਾ ਦੁੱਧ ਆ?
ਸੀ ਇਹ ਕੋ ਭਾਈ ਇਹ 5-4 ਕਿਲੋ ਬੋਲਾ ਹੀ ਜਾਵੇਂ ਨੂੰ ਕਹਿ ਦਈਏ।
ਠੀਕ ਆ, ਲਓ ਜੀ, 4 ਤੋਂ 5 ਲੀਟਰ ਜਿਹੜਾ ਇਹਦੇ ਕੋਲ ਅਜੇ ਬੌਲਾ ਹੀ ਬੌਲਾ ਵਾ।
ਪਰਸੋਂ ਭਾਈ ਸੂਈ ਹੈ
ਤੇ ਇਹ ਸੂਆ ਬਾਈ
ਉਹ ਝੋਟੀ ਇੱਧਰ ਬੰਦ, ਉਹ ਇੱਧਰ ਬੰਦ ਲਿਆ ਕੇ।
ਮਤਲਬ ਪਰਸੋਂ ਸ਼ਾਮੀ ਪਈ ਸੂਈ ਆ।
ਪਹਿਲਾ ਸੂਆ ਕਿ ਦੂਜਾ?
ਵੱਡੀ ਵੱਡੀ ਝੋਟੀ ਆ।
ਸੂਆ ਬਾਈ ਪਹਿਲਾ ਕਿ ਦੂਜਾ?
ਪਹਿਲਾ ਪਹਿਲਾ ਭਾਜੀ ਪਹਿਲਾ।
ਲਓ ਜੀ, ਇਹ ਵੀ ਪਹਿਲਾ ਸੂਆ ਤੇ ਇਹਦੇ ਪਿੱਛੇ ਜਵਾਕ।
ਇਹਦੇ ਮੈਂ ਕੱਟੀ ਜੇ।
ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ। ਬਿਲਕੁਲ ਹੀ ਉਹ ਵੀ ਜੈਡ ਬਲੈਕ ਆ।
ਇੱਥੇ ਬੰਦੀ ਸਾਨੂੰ ਵਿੱਚ।
ਹਾਂਜੀ, ਝੋਟੀ ਦੀਆਂ ਸਿੰਗੀਆਂ ਵੇਖੋ, ਬਰੀਕੀਆਂ ਵੇਖੋ ਝੋਟੀ ਦੀਆਂ।
ਠੀਕ ਹੈ, ਠੀਕ ਹੈ। ਪਸ਼ੂ ਬਾਈ ਦੇ ਕੋਲ ਜਿਹੜੇ ਸਾਰੇ ਚੰਗੇ ਆ, ਐਨ ਜੈਡ ਬਲੈਕ ਝੋਟੀਆਂ ਵਾ। ਤੇ ਥਣ ਥੁਣ ਇਹਦਾ ਵੀ ਚੰਗਾ। ਬਾਈ ਇਹ ਕਿੰਨਾ ਕੁ ਕਰ ਜੂ ਦੁੱਧ?
ਭਾਜੀ ਮੇਰੀ ਝੋਟੀ ਕਿਸੇ ਦੇ ਘਰ ਜਾ ਕੇ ਔਲ ਕਰੇ ਤਾਂ ਆਪਾਂ ਤਾਂ ਵੀ ਜ਼ਿੰਮੇਵਾਰ ਹੈ, ਏਡੀ ਠੰਡੀ ਧੀਰੀ ਸੀਲ ਆ, ਕਿਤੇ ਗੱਲ ਹੀ ਨਹੀਂ ਕੋਈ ਕਹਿਣ ਵਾਲੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਆ ਸੀਲੀਆਂ ਚੈੱਕ ਕਰੋ ਤੁਸੀਂ। ਬਾਕੀ ਚਲੋ ਪੈਸੇ ਤੇ ਕੋਈ ਗੱਲ ਨਹੀਂ ਹੁੰਦੀ, ਆਹ ਚੀਜ਼ਾਂ ਬਹੁਤ ਘੱਟ ਲੱਭਦੀਆਂ ਵਾ।
ਆ ਜਾ। ਹਾਂ
ਤੇ ਬਾਈ
ਭਾਈ, ਉਹ ਦੁੱਧ ਤੇ ਤੁਹਾਨੂੰ ਪਤਾ ਇਹ ਕੱਲ੍ਹ ਤੇ ਸੂਈ ਸ਼ਾਮੀ ਪਈ, ਤੁਹਾਨੂੰ ਪਤਾ ਦੁੱਧ ਤੇ ਹੌਲੀ ਹੌਲੀ ਦੇਵਾਂ।
ਅੱਛਾ ਜੀ, ਠੀਕ ਆ। ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਵੀਰ ਜੀ ਭਾਵੇਂ ਮੇਰੇ ਕੋਲ ਕਰਾ ਲਓ ਜਿੰਨਾ ਮਰਜ਼ੀ, ਇਹਦਾ ਮੁੱਲ ਜਿੰਨਾ ਮਰਜ਼ੀ ਕਰ ਲਈਏ ਆਪਾਂ, ਹਾਂ ਨਾ 2 ਘੱਟ 80 ਦੇਵਾਂਗੇ ਝੋਟੀ।
ਅੱਛਾ ਜੀ, ਕਰੀਏ ਥੋੜਾ ਜਿਹਾ ਹੋਰ,
ਦੱਸ ਦਿਓ ਤੁਸੀਂ।
ਤਿੰਨ ਹੋਰ ਘੱਟ ਦਿਓ, 75 ਦੀ ਜਾਂਦੀ।
ਹਾਂਜੀ, ਨਹੀਂ ਭਾਈ, 75 ਤੱਕ ਆਏ ਨੇ, 76,000 ਦੀ ਝੋਟੀ ਦੇਵਾਂਗੇ, ਹਾਂ ਨਾ ਹੀ ਇਹ।
ਹਜ਼ਾਰ ਨਾਲ ਕੀ ਹੋਣ ਲੱਗਾ ਹੁਣ?
ਕੋਈ ਨਹੀਂ, ਹਜ਼ਾਰ ਨਾਲ ਕੀ ਫਰਕ ਪੈਣ ਲੱਗਾ,
ਪਰ ਬਚਣਾ ਇਹ ਹਿਸਾਬ ਨਾਲ ਪੈਸੇ ਨਾਲ ਪੈਸੇ ਵਟਾਉਣ ਵਾਲੀ ਗੱਲ
ਕੋਈ ਚੱਕਰ ਨਹੀਂ ਹੁਣ।
ਚੱਲ ਕੋਈ ਨਹੀਂ।
ਚਲੋ ਜਿਹੜੇ ਵੀਰ ਕੋਲ ਲਈ ਉਹਨੇ ਵੇਚ ਹੀ ਲੈਣੀ ਆ, ਪੈਸੇ ਨਾਲ ਪੈਸੇ ਵਟਾਉਣ ਵਾਲਾ ਕੰਮ ਜੇ, ਪੈਸਾ ਵਜਨ ਵਜਨ ਵਾਲਾ ਕੰਮ ਕੋਈ ਨਹੀਂ ਹੈਗਾ।
ਹਾਂਜੀ, ਠੀਕ ਆ।
ਹਾਂ,
ਲਓ ਜੀ, ਬਿਲਕੁਲ ਜਾਇਜ਼ ਮੁੱਲ ਪਾਤਾ ਬਾਈ ਨੇ, ਇਤੋਂ ਪਰੇ ਰੱਬ ਦਾ ਨਾਂ ਹੀ ਆ।
ਸੋਹਣੀ ਵੇਖੋ ਝੋਟੀ,
ਤਾਜੀ ਸੂਈ ਝੋਟੀ 75,000 ਦੀ। ਚਲੋ ਬਾਈ, 100-200 ਛੋੜ ਹੀ ਕਰ ਦਿਓ ਬਹੁਤ ਹਨਾ।
ਕੋਈ ਕਰਦਾ
ਹਾਂ।
ਠੀਕ ਆ ਬਾਈ, ਫੇਰ ਦੱਸਿਓ ਉਹਦੇ ਬਾਰੇ ਹੁਣ ਇੱਕ ਵਾਰ।
ਇਹਦੇ ਭਾਈ ਹਿਸਾਬ ਨਾਲ ਤੂੜੀ ਨਾ ਕਿਸੇ ਘਰ ਜਾ ਕੇ ਖਾ ਲੇ, ਸੁੱਕੀ ਤੂੜੀ ਨਿਰੀ ਪਾ ਕੇ ਤੇ ਚੱਲ ਜੇ ਵੀਰ, ਜੇ ਖਾਵੇ ਨਾ ਤਾਂ ਆਪਣੀ ਫੁੱਲ ਗਰੰਟੀ ਇਹਦੀ।
ਅੱਛਾ ਜੀ,
ਇਹਦੀਆਂ ਇੰਨੀਆਂ ਗਰੰਟੀਆਂ ਨੇ ਫੁੱਲ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਐਨ ਬਹਿ ਜਾ ਬਹਿ ਜਾ ਹੋਈ ਪਈ ਆ।
ਤੇ ਵੇਖ ਲਓ ਕੱਦ ਵੇਖ ਲਓ
ਤੇ ਚਲੋ ਜਿਹੜਾ ਵੀ ਸੱਜਣ ਖੜੂਗਾ, ਘਰ ਦਾ ਸ਼ਿੰਗਾਰ ਆ ਤੇ ਖੁਰਲੀ ਦਾ ਵੀ ਸ਼ਿੰਗਾਰ ਬਣ ਜੂਗੀ।
ਭਾਜੀ, 2-4 ਸੌ ਪੀਣ ਵਾਲੀ ਝੋਟੀ ਕੇ ਕੱਟੀ, 2-400 ਪੀਣ ਵਾਲੀ, ਪਰ ਵੀਰ ਨੇ ਸਾਂਭੀ ਬੜੀ ਰੀਝ ਨਾਲ ਗਏ ਨੇ।
ਸਾਂਭੀ ਬਹੁਤ ਜ਼ਿਆਦਾ ਚੰਗੀ ਆ। ਚਲੋ ਮਹਾਰਾਜ ਲੈਣੀਆਂ ਲਾਭ ਕਰੇ ਜਿਹੜੇ ਵੀ ਭਰਾ ਨੇ ਖੜਨੀ ਆ। ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਤੇ ਕਿਸਾਨ ਭਰਾਵਾਂ ਦਾ।
ਅੱਜ ਆਪਣੇ ਘਰ ਛੱਡ ਬੱਚਾ ਥੱਲੇ ਆ, ਬੱਚਾ ਛੱਡ ਥੱਲੇ ਛੱਡ।